ਹੁਣ ਅਸੀਂ ਬੈਠੇ ਹਾਂ ਧਾਲੀਵਾਲ ਹਸਪੀਟਲ 'ਚ ਡਾਕਟਰ HPS ਧਾਲੀਵਾਲ ਸਾਹਿਬ ਕੋਲ। ਅਸੀਂ ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ ਦਾ ਸਵਾਗਤ ਕਰਦੇ ਹਾਂ ਆਪਣੇ ਚੈਨਲ 'ਚ ਔਰ ਡਾਕਟਰਸ ਗਾਈਡ ਦੇ ਬਾਰੇ ਅਸੀਂ ਥੋੜ੍ਹੀ ਜਿਹੀ ਇਹਨਾਂ ਕੋਲੋਂ ਜਾਣਕਾਰੀ ਲਾਂਗੇ ਔਰ ਥੋੜ੍ਹਾ ਜਿਹਾ ਗੁੱਡ ਵਿਸ਼ਿਜ਼ ਲਾਂਗੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸ਼ੁਭ ਨਾਮ ਜੀ?
Doctor H.P.S. Dhaliwal.
ਧਾਲੀਵਾਲ ਸਾਹਿਬ, ਤੁਸੀਂ ਕਾਹਦੇ ਡਾਕਟਰ ਹੋ?
ENT specialist.
ENT। ਆਪਣੀ ਕੀ ਡਿਗਰੀ ਹੈ ਡਾਕਟਰ ਸਾਹਿਬ?
MS ENT.
MS ENT, very fine, ਬਹੁਤ ਅੱਛਾ। ਡਾਕਟਰ ਸਾਹਿਬ, ਅਸੀਂ ਕੱਲ੍ਹ ਤੁਹਾਡੇ ਪੇਸ਼ੈਂਟਸ ਨਾਲ ਵੀ ਮੁਲਾਕਾਤ ਕਰਕੇ ਗਏ ਸੀ। ਪੇਸ਼ੈਂਟਸ ਨੇ ਬੜੇ ਅੱਛੇ ਵਿਊ ਦਿੱਤੇ ਤੁਹਾਡੀ ਨੇਚਰ ਬਾਰੇ।
ਹਾਂਜੀ,
ਜਦੋਂ ਡਾਕਟਰ ਦੀ ਨੇਚਰ ਫਾਈਨ ਹੋਵੇ ਤਾਂ ਪੇਸ਼ੈਂਟ ਉਦੋਂ ਹੀ ਠੀਕ ਹੋ ਜਾਂਦਾ।
thank you so much.
ਸੋ ਅਸੀਂ ਕਾਫੀ ਇੱਥੇ ਵਿਊਜ਼ ਲਏ ਸੀ ਕੱਲ੍ਹ।
ਹੂੰ ਹੂੰ
ਸੋ ਮੈਂ ਜਾਣਨਾ ਚਾਹੁੰਦਾ ਕਿ ਤੁਸੀਂ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਪਰਾਲੀ ਸੜਦੀ ਹੈ, ਪਰਾਲੀ ਦਾ ਇਫੈਕਟ ਚੈਸਟ 'ਤੇ ਪੈਂਦਾ ਹੈ, ਈਅਰ ਨੋਜ਼ ਥਰੋਟ 'ਤੇ ਪੈਂਦਾ ਹੈ।
ਹਾਂਜੀ, ਡਾਇਰੈਕਟ ਇਫੈਕਟ ਹੈ ਇਹਦਾ।
Then steroids ਅੱਜ ਕੱਲ੍ਹ ਬਹੁਤ ਲਏ ਜਾ ਰਹੇ ਨੇ, illiteracy of patient because of then otherwise ਕੁਛ ਪੈਸਟੀਸਾਈਡਸ ਇਹੋ ਜਿਹੇ ਯੂਜ਼ ਹੋ ਰਹੀਆਂ ਜਿਹੜਾ ENT 'ਤੇ ਬਹੁਤ ਜ਼ਿਆਦਾ ਇਫੈਕਟ ਕਰਦੀ ਹੈ।
ਹੂੰ ਹੂੰ ਹਾਂਜੀ ਹਾਂਜੀ ਹੂੰ ਹੂੰ ਹਾਂਜੀ ਹਾਂਜੀ
ਤੁਸੀਂ ਉਹਦੇ ਬਾਰੇ ਪਬਲਿਕ ਨੂੰ ਕੋਈ ਮੈਸੇਜ ਦੋਗੇ, ਕੀ ਪ੍ਰੀਕਾਸ਼ਨ ਲੈਣੀਆਂ ਚਾਹੀਦੀਆਂ ਨੇ?
ਪ੍ਰੀਕਾਸ਼ਨਸ, ਜੋ ਪ੍ਰੈਜ਼ੈਂਟ ਸਿਨੈਰੀਓ ਹੈ ਰਿਗਾਰਡਿੰਗ ਸਟਬਲ ਬਰਨਿੰਗ, ਉਹਦੇ 'ਚ ਤਾਂ ਇਹੀ ਹੈ ਕਿ minimum avoid going out, specially in the evenings.
ਜੀ।
ਘਰ ਤੋਂ ਬਾਹਰ ਨਾ ਜਾਓ, because indoors ਫਿਰ ਵੀ ਥੋੜ੍ਹਾ ਜਿਹਾ ਘੱਟ ਹੁੰਦੀ ਹੈ ਪੋਲਿਊਸ਼ਨ, ਬਾਹਰ ਜ਼ਿਆਦਾ ਹੁੰਦੀ ਹੈ।
ਜੀ, ਘੱਟ ਹੁੰਦੀ ਹੈ ਪੋਲਿਊਸ਼ਨ, ਹਾਂਜੀ,
ਮਾਸਕ ਪਾਓ, use a mask and always ਘਰੇ ਵੀ ਯੂਜ਼, ਲਾਈਕ ਬੈਸਟ is ਜਿਹੜੇ ਇੰਡੋਰ ਪਲਾਂਟਸ, ਉਹ ਲਗਾਓ ਇੱਕ ਅੱਧਾ, ਉਹ ਪਿਉਰੀਫਾਈ, ਨੈਚੁਰਲ ਪਿਉਰੀਫਾਇਰ ਹੈ।
ਠੀਕ ਹੈ, okay ਜੀ, ਆਕਸੀਜਨ ਵਾਸਤੇ, ਐਗਜ਼ੈਕਟਲੀ।
ਇੱਕ ਆ ਕੋਈ ਪੌਟ 'ਚ ਰੱਖ ਕੇ ਉਹ ਜ਼ਰੂਰ ਰੱਖਣਾ ਚਾਹੀਦਾ ਇੰਡੋਰ ਪਲਾਂਟ।
ਅੱਛਾ, ਕੋਈ ਇਹਨਾਂ ਦਿਨਾਂ 'ਚ ਡਾਈਟ ਪ੍ਰੀਕਾਸ਼ਨਸ ਵੀ ਲਈ ਜਾਂਦੀਆਂ ਨੇ?
ਇਹਨਾਂ ਦਿਨਾਂ ਵਿੱਚ ਡਾਈਟ ਦਾ, ਹਾਈਡਰੇਸ਼ਨ ਦਾ ਬਹੁਤ ਜ਼ਰੂਰੀ ਹੈ।
ਜੀ।
You should always keep yourself hydrated.
Okay.
ਪਾਣੀ ਦੀ ਮਾਤਰਾ ਪੂਰੀ ਹੋਣੀ ਚਾਹੀਦੀ ਹੈ ਅੰਦਰ।
ਜੀ।
Plus diet, take balance diet, fruits ਵਗੈਰਾ ਜ਼ਿਆਦਾ ਲੈਣੇ ਚਾਹੀਦੇ, ਐਂਟੀਆਕਸੀਡੈਂਟ ਜ਼ਿਆਦਾ ਲੈਣੇ ਚਾਹੀਦੇ। ਉਹਦੇ ਨਾਲ ਫਿਰ ਤੁਸੀਂ ਸਿੱਕ ਘੱਟ ਹੋਵੋਗੇ।
ਜੀ।
ਜੋ ਇਫੈਕਟ ਤਾਂ ਆਏਗਾ ਹੀ ਆਏਗਾ ਜੋ ਵੀ ਐਨਵਾਇਰਮੈਂਟ ਦਾ ਹੈ, ਪਰ ਉਦੋਂ ਤੋਂ ਥੋੜਾ ਜਿਹਾ ਤੁਹਾਡੀ ਬਾਡੀ ਦੀ ਇਮਿਊਨਿਟੀ ਸਟਰੋਂਗ ਹੋ ਜਾਏਗੀ, it will affect you less.
Okay, very fine.
ਹਾਂਜੀ।
ਅੱਛਾ ਡਾਕਟਰ ਸਾਹਿਬ, ਕੋਈ ਹੋਰ ਮੈਸੇਜ ਦੇਣਾ ਚਾਹੋ ਪਬਲਿਕ ਨੂੰ, ਕੋਈ ਜਨਰਲ ਮੈਸੇਜ?
ਜਨਰਲ ਤਾਂ regarding
Health.
health.
ਜੀ।
Health is wealth. First, take care of your health.
Health is wealth. ਅੱਛਾ Doctor Sahib, ਇਹ ਅੱਛਾ, What's your location, doctor ਸਾਹਿਬ?
In time, get yourself checked up if you have any problem.
ਤੁਹਾਡੀ ਲੋਕੇਸ਼ਨ ਕੀ ਹੈ ਜੇ ਕੋਈ ਪੇਸ਼ੈਂਟ ਤੁਹਾਡੇ ਕੋਲ ਆਉਣਾ ਚਾਹਵੇ?
It is right next to the canals, in front of ਆਪਣਾ police line, dispensary.
ਅੱਛਾ ਡਾਕਟਰ ਸਾਹਿਬ, ਸਾਡਾ ਇੱਕ ਆਜਾ ਮੇਰੀ ਪਿੰਡ ਦੀ ਨੁਹਾਰ ਸੁਧਾਰ ਦੇ ਵਿੱਚ ਵਿਲੇਜਿਸ, ਸਰਾਊਂਡਿੰਗ ਵਿਲੇਜਿਸ ਵੈਨ ਜਾਂਦੀ ਹੈ।
ਹੂੰ ਹੂੰ
ਉਸ ਵੈਨ ਦੇ ਵਿੱਚ ਤੁਹਾਡਾ ਕੋਈ ਆਪਣਾ ਰਿਪਰੈਜ਼ੈਂਟੇਟਿਵ ਜਾ ਸਕਦਾ ਹੈ? ਉੱਥੇ ਜਾ ਕੇ ਡਿਸਕਾਊਂਟ ਆਫਰ ਅਸੀਂ ਕਰੀਏ ਜਾਂ ਤੁਸੀਂ ਕਰ ਸਕਦੇ ਹੋ? ਸਾਡਾ ਕੋਈ ਡਿਸਕਾਊਂਟ ਕਾਰਡ ਲੈ ਕੇ ਆਉਂਦਾ ਹੈ ਆਜਾ ਮੇਰੀ ਪਿੰਡ ਦੀ ਨੁਹਾਰ ਸੁਧਾਰ ਦੇ, ਤੇ ਉਹਨਾਂ ਨੂੰ Discount ਕੀਤਾ ਜਾਏਗਾ?
ਹਾਂਜੀ, definitely. Yes, definitely, yes.
ਤੇ ਸਾਡੇ ਡਿਸਕਾਊਂਟ ਕਾਰਡ ਲੈ ਕੇ ਤੁਹਾਡੇ ਕੋਲ ਪੇਸ਼ੈਂਟਸ ਆਉਣਗੇ।
ਹਾਂਜੀ, ਯੈਸ, ਡੈਫੀਨੇਟਲੀ।
ਸਾਡੀਆਂ ਵੈਨਸ ਮੂਵ ਕਰਦੀਆਂ ਨੇ, ਚਾਰ ਵੈਨ ਹੈਗੀਆਂ ਨੇ। ਉਹਦੇ ਵਿੱਚ ਸਾਰੇ ਟੋਟਲ ਟੈਸਟ ਅਸੀਂ path lab test, biochemistry test free ਕਰਦੇ ਹਾਂ।
ਹਾਂਜੀ, ਠੀਕ ਹੈ ਸਰ।
ਤੁਸੀਂ ਉਹਦੇ ਚ OT ਦੇ ਚਾਰਜਿਸ ਜਾਂ ਮੈਡੀਸਨ ਚਾਰਜਿਸ ਤੇ discount for poor patient, for poor patient only.
ਹਾਂ, definitely we will honour your yes.
Thank you, doctor Sahib, nice of you.
ਹਾਂਜੀ, thank you, thank you sir.
ਬਹੁਤ ਬਹੁਤ ਸ਼ੁਕਰੀਆ। Thank you ਜੀ, ਮਿਹਰਬਾਨੀ। ਮਿਹਰਬਾਨੀ ਹੈ ਜੀ ਡਾਕਟਰ ਸਾਹਿਬ ਦੇ। ਬਹੁਤ ਬਹੁਤ ਤੁਸੀਂ ਵਿਚਾਰ ਸੁਣੇ, ਉਹਨਾਂ ਤੇ ਅਮਲ ਕਰੋ। ਸ਼ਾਮ ਵੇਲੇ ਘਰੋਂ ਬਾਹਰ ਘੱਟ ਨਿਕਲੋ, ਮਾਸਕ ਪਾਓ ਔਰ ਡਾਈਟ ਪ੍ਰੀਕਾਸ਼ਨਸ ਲਓ, ਡੀਹਾਈਡਰੇਸ਼ਨਸ ਦਾ ਵੀ ਖਿਆਲ ਰੱਖੋ। So nice of you, doctor ਸਾਹਿਬ, ਬੜੀ ਮਿਹਰਬਾਨੀ।
Thank.